ਫਾਜਿਲਕਾ ਫਿਰੋਜਪੁਰ ਰੋਡ ਤੇ ਬੀਤੀ ਦੇਰ ਰਾਤ ਇੱਕ ਦੁਰਘਟਨਾ ਹੋਈ, ਜੋ ਤੁਸੀਂ ਵੇਖ ਰਹੇ ਹੋ। ਇੱਕ ਆਟੋ ਅਤੇ ਇੱਕ ਕਾਰ ਦੇ ਵਿੱਚ ਟੱਕਰ ਇੰਨੀ ਜ਼ਬਰਦਸਤ ਹੋਈ, ਜਿਸ ਵਿੱਚ ਆਟੋ ਦੀ ਹਾਲਾਤ ਤੁਸੀਂ ਕਿਸ ਤਰ੍ਹਾਂ ਵਿਗੜੇ ਵੇਖ ਰਹੇ ਹੋ ਅਤੇ ਕਾਰ ਵੀ ਤੁਹਾਨੂੰ ਅੱਗੇ ਵਿਖਾਵਾਂਗੇ ਕਿ ਕਾਰ ਦੇ ਕਿੱਡੇ ਹਾਲਾਤ ਹਨ। ਆਟੋ PB 05 1944 auto ਦਾ ਨੰਬਰ, ਜੋ ਕਿ ਨੰਬਰ ਪਲੇਟ ਤੇ ਲੱਗਿਆ ਹੈ ਅਤੇ ਘੁਬਾਏ ਤੋਂ ਵਾਪਸ ਆ ਰਹੀ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਵੱਲੋਂ ਇਸ ਤੇ ਕਾਬੂ ਕੀਤਾ ਗਿਆ ਅਤੇ ਮੌਕੇ ਤੇ ਐਂਬੂਲੈਂਸ ਬਣਾ ਕੇ ਐਂਬੂਲੈਂਸ ਬੁਲਾਈ ਗਈ ਅਤੇ ਆਟੋ ਅਤੇ ਕਾਰ ਚਾਲਕਾਂ ਦੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਸਰਕਾਰੀ ਹਸਪਤਾਲ ਇਲਾਜ ਲਈ ਭੇਜਿਆ ਗਿਆ, ਜਿੱਥੇ ਜਾਣਕਾਰੀ ਦਿੰਦੇ ਹੋਏ ਆਟੋ ਚਾਲਕ ਨੇ ਦੱਸਿਆ ਵੀ ਉਹ ਕੋਈ ਕੰਮ ਆਇਆ ਸੀ ਅਤੇ ਨਵੀਂ ਆਬਾਦੀ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਦੂਜੇ ਪਾਸੇ ਤੋਂ ਆ ਰਹੀ ਕਾਰ ਨੇ ਉਸ ਨਾਲ ਟੱਕਰ ਮਾਰ ਦਿੱਤੀ ਅਤੇ ਕਾਰ ਚਾਲਕ, ਜੋ ਕਿ ਫਾਜ਼ਿਲਕਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ, ਨੇ ਦੱਸਿਆ ਕਿ ਉਹ ਆਪਣੀ ਸਾਈਡ ਜਾ ਰਿਹਾ ਸੀ ਅਤੇ ਸਾਹਮਣੇ ਤੋਂ ਆ ਰਹੇ ਆਟੋ ਚਾਲਕ ਨੇ ਬਿਲਕੁਲ ਸਾਹਮਣੇ ਤੋਂ ਉਹਨਾਂ ਦੀ ਕਾਰ ਨੂੰ ਟੱਕਰ ਮਾਰਤੀ ਅਤੇ ਕਾਰ ਦਾ ਕਾਫੀ ਨੁਕਸਾਨ ਹੋ ਗਿਆ ਹੈ। ਉੱਥੇ ਖੜੇ ਲੋਕ ਜੋ ਤੁਸੀਂ ਵੇਖ ਰਹੇ ਹੋ, ਉਹਨਾਂ ਨੇ ਮੌਕੇ ਤੇ ਘਾਇਲਾਂ ਦੀ, ਜ਼ਖਮੀਆਂ ਦੀ ਮਦਦ ਕੀਤੀ ਅਤੇ ਐਂਬੂਲੈਂਸ ਬੁਲਾ ਕੇ ਐਂਬੂਲੈਂਸ ਤੇ ਪਵਾ ਕੇ ਉਹਨਾਂ ਨੂੰ ਸਰਕਾਰੀ ਹਸਪਤਾਲ ਇਲਾਜ ਲਈ ਭੇਜਿਆ। ਮੌਕੇ ਤੇ ਮੌਜੂਦ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਅਤੇ ਲੋਕਾਂ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਹਾਂਜੀ।
ਵੀਰੂ।
ਕਿੱਥੇ ਰਹਿਣਾ ਹੈ? ਕੀ ਗੱਲ ਹੋਈ ਤੇਰੇ ਨਾਲ?
ਮੈਨੂੰ ਆਟੋ ਚਲਾਉਣਾ ਮੈਂ ਜੀ।
ਅੱਛਾ।
ਮੈਂ ਸ਼ਾਮ ਨੂੰ ਤੇ ਆ।
ਅੱਛਾ।
ਮੈਨੂੰ ਇਹ ਕਹਿੰਦੇ ਵੀ ਤੂੰ ਇਸ ਤਰ੍ਹਾਂ ਦੋ ਨੰਬਰ ਦਾ ਕੰਮ ਕਰਦਾ।
ਕੌਣ ਕਹਿੰਦੇ?
ਇਹ ਕਹਿੰਦੇ।
ਅੱਛਾ।
ਉਹ ਤੇਰੇ ਫਾਦਰ ਦਾ ਕੀ ਨਾਂ ਹੈ?
ਅਮਰੀਕ ਸਿੰਘ।
ਅਮਰੀਕ ਸਿੰਘ ਹੈ ਜੀ। ਪਿੰਡ?
ਨਵੀਂ ਆਬਾਦੀ।
ਕਲਿਆਣਾ।
ਡਾਕਟਰ ਸਾਹਿਬ, ਕੀ ਹਾਲ ਹੋ? ਆਪਣੇ ਮੁੰਡਾ ਇਹ ਨਾਲ।
ਵੀਰੇ, ਚੱਲੇ ਸੀਗੇ, ਉਹਨਾਂ ਨੂੰ ਛੱਡਣ ਚੱਲੇ ਸੀਗੇ ਜੀ। ਇਹ ਵੀ ਓਵਰਟੇਕ ਕਰ ਰਹੇ ਸੀ, ਦੂਸਰੀ ਗੱਡੀ ਓਵਰਟੇਕ ਕਰ ਰਹੀ ਸੀ, ਦੋਨੇ ਜੀ ਓਵਰਟੇਕ 'ਚ ਹੀ ਭਿੜ ਗਏ ਜੀ।
ਠੀਕ ਹੈ।
ਉਹਦੇ ਚ ਬਸ।
ਕੋਈ ਨਸ਼ਾ ਨੁਸ਼ਾ ਕੀਤਾ ਉਹਨਾਂ ਨੇ?
ਹਾਂਜੀ।
ਨਸ਼ਾ ਨੁਸ਼ਾ ਕੀਤਾ ਹੈ?
ਨਹੀਂ, ਨਾ, ਨਸ਼ਾ ਨਹੀਂ।
ਹੈਂ?
ਨਹੀਂ, ਨਸ਼ਾ ਨਹੀਂ ਕੀਤਾ ਜੀ।
ਬਾਈ, ਕੀ ਨਾਂ ਆਪਣਾ?
ਕਵਲਜੀਤ ਸਿੰਘ।
ਤੇ ਕੀ ਘਟਨਾ ਹੋਈ ਤੁਹਾਡੀ ਗੱਡੀ ਨਾਲ?
ਸਰ, ਇੱਧਰ ਘੁਬਾਏ ਤੋਂ ਆ ਰਹੇ ਸੀਗੇ ਅਸੀਂ, ਆਪਣੇ ਰੋਡ ਕ੍ਰੋਸ ਕਰਕੇ ਇੱਧਰ ਆ ਗਏ ਸੀ ਆਪਣੀ ਸਾਈਡ ਤੋਂ।
ਅੱਛਾ ਜੀ।
ਵਾਈਟ ਪੱਟੀ ਦੇ ਨਾਲ ਇਹਨਾਂ ਨੇ ਕੀ ਆਟੋ ਲਿਆ ਕੇ ਨਾ ਸਾਹਮਣੇ ਸਿੱਧਾ ਵਿੱਚ ਆਪਣੇ ਮਗਰੋਂ ਮਾਰਿਆ, ਘੁਮਾਤੀ ਆਟੋ ਤੋਂ, ਆਪਣੀ ਗੱਡੀ ਘੁੰਮ ਕੇ ਇੱਧਰ ਨੂੰ ਹੋ ਗਈ।
ਠੀਕ ਹੈ। ਬੱਚੇ ਦੀ ਹਾਂਜੀ।
ਦਾਰੂ ਪੀ ਰੱਖੀ ਹੈ। ਹੁਣ ਫੁੱਲ ਦਾਰੂ ਪੀ ਰੱਖੀ ਉਹਨਾਂ ਨੇ। ਠੀਕ ਹੈ ਜੀ, ਮੇਰਾ ਨੁਕਸਾਨ ਦੇਖ ਲਓ, ਮੈਂ ਬਰਦਾਸ਼ਤ ਨਹੀਂ ਕਰੂੰਗਾ ਕੱਲ ਕੋਈ ਵੀ ਗੱਲ ਹੋਊਗੀ।
ਕਿਹੜਾ ਪਿੰਡ ਹੈ ਆਪਣਾ?
ਨਵਾਂ ਸਲੇਮ ਸ਼ਾਹ।
ਸ਼ੁਭ ਨਾਮ ਆਪਣਾ?
ਕਵਲਜੀਤ ਸਿੰਘ ਸਰ।
ਕਮਲਜੀਤ ਸਿੰਘ, ਫਾਦਰ ਨੇਮ?
ਬੱਗਾ ਸਿੰਘ।
PSI Veer Prakash.
Sir, ਕਿੱਥੇ ਪਹੁੰਚੇ ਹੋ ਇਸ ਟਾਈਮ? ਕੀ ਘਟਨਾ ਹੋਈ ਹੈ ਇੱਥੇ?
ਇਹ ਜੀ ਇਸ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਘੁਬਾਇਆ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਇੱਧਰੋਂ ਉਹਨਾਂ ਕੰਟਰੋਲ ਰੂਮ ਰਾਹੀਂ ਪਤਾ ਲੱਗਿਆ ਕਿ ਇੱਕ ਜੇਬੀ ਰਿਜੋਰਟ ਕੋਲ ਆਟੋ ਤੇ ਕਾਰ ਦਾ ਐਕਸੀਡੈਂਟ ਹੋਇਆ।
ਠੀਕ ਠੀਕ ਹੈ ਜੀ।
ਮੌਕੇ ਤੇ ਆ ਕੇ ਦੇਖਿਆ ਗਿਆ, ਦੋ ਬੰਦਿਆਂ ਨੂੰ ਸੱਟਾਂ ਲੱਗਣ ਕਾਰਨ ਬਹੁਤ ਜ਼ਿਆਦਾ ਸੱਟਾਂ ਸੀਗੀਆਂ ਜੀ।
ਠੀਕ ਹੈ ਜੀ।
ਤੇ ਉਹਨਾਂ ਨੂੰ ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਾਜ਼ਿਲਕਾ ਪਹੁੰਚਾਇਆ ਜਾ ਰਿਹਾ।
ਪਤਾ ਲੱਗਾ ਗੱਡੀ ਕਿੱਥੋਂ ਦੀ, ਕੁਝ ਪਤਾ ਲੱਗਿਆ?
ਇਹ ਗੱਡੀ ਆਪਣੇ ਕਮਲਜੀਤ ਸਿੰਘ ਹੈ ਜੀ, ਸਲੇਮ ਨਵੇਂ ਸਲੇਮ ਸ਼ਾਹ ਦਾ।
ਠੀਕ ਹੈ ਜੀ।
ਤੇ ਆਟੋ ਵਾਲੇ ਆ ਫਾਜ਼ਿਲਕਾ ਦੇ ਤੇ ਚਲਾਲੋ ਵਾਲੀ ਦਾ ਜੀ।
ਠੀਕ ਹੈ, ਦੋਵੇਂ ਹਾਲਤ ਠੀਕ ਹੈ ਦੋਵਾਂ ਦੀ ਸਰ?
ਹਾਂਜੀ, ਹਾਲਤ ਹੈ ਜੀ ਕੁਝ ਠੀਕ ਹੈ ਜੀ।
ਠੀਕ ਹੈ ਸਰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।